ਹੋਈ ਆਈਓ ਆ ਜੁੜ ਗਈ ਹੁਣ ਹੁਣ ਪਤਾ ਲੱਗੂਗਾ ਵੀ ਇਹ ਕੌਣ ਮੁੰਡਾ। ਹਾਂ, ਜੋੜਨੀ ਨਹੀਂ ਆਉਂਦੀ, ਪਰ ਮੂੰਹ ਦੇ ਤਾਂ ਫਿਰ ਵੀ ਨਹੀਂ ਚੰਗੀ ਤਰ੍ਹਾਂ ਦਿਖਣ ਡਿਆ। ਫੋਟੋ ਸਾਰੀ ਜੁੜ ਗਈ ਆ।
ਜਾਓ ਭਾਬੀ, ਚਾਹ ਬਣਾ ਲਓ।
ਤੂੰ ਘੜੀ ਮੁੜੀ ਕਿਉਂ ਕਹਿਣ ਦੀ ਚਾਹ ਬਣਾ ਲਓ, ਚਾਹ ਬਣਾ ਲਓ? ਜਾ ਤੂੰ ਬਣਾ ਕੇ ਲਿਆ। ਹਾਂ।
ਤੁਹਾਡੇ ਹੱਥਾਂ ਦੀ ਸਵਾਦ ਲੱਗਦੀ, ਚਲ ਬਾਅਦ ਚ ਮੈਂ ਬਣਾ ਲੂੰਗੀ।
ਸੁੱਖ, ਤੂੰ ਤੇ ਪੂਰੀ ਫੋਟੋ ਵੇਖੀ ਸੀ ਨਾ?
ਹਾਂਜੀ ਹਾਂਜੀ।
ਤੇ ਫਿਰ ਇਹ ਕਿੱਦਾਂ ਦਾ ਮੁੰਡਾ ਆ? ਮੈਨੂੰ ਤੇ ਦਿਖਣ ਨਹੀਂ ਡਿਆ ਚੰਗੀ ਤਰ੍ਹਾਂ ਹੈ ਰੰਗ ਤੇ।
ਮੁੰਡਾ ਠੀਕ ਹੈ ਭਾਬੀ?
ਇਹ ਪਾਟਾ ਪੁੱਟਾ ਵੀ ਮੈਨੂੰ ਥੋੜਾ ਜਿਹਾ ਹੋਰ ਹਿਸਾਬ ਦਾ ਹੀ ਲੱਗੀ ਜਾਂਦਾ, ਦਿਖਣ ਨਹੀਂ ਨਾ ਡਿਆ ਚੰਗੀ ਤਰ੍ਹਾਂ। ਸਾਰਾ ਫੋਟੋ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਆ। ਚੰਗੇ ਭਲੇ ਜਿਨ੍ਹਾਂ ਦੀ ਨਿਗਾਹ ਤੇਜ਼ ਹੈ ਨਾ, ਬਾਜ ਵਰਗੀ ਨਿਗਾਹ ਵਾ, ਇਹ ਉਹਨੂੰ ਵੀ ਨਹੀਂ ਦਿਖਣਾ ਵੀ ਇਹਦਾ ਮੂੰਹ ਕਿਸ ਤਰ੍ਹਾਂ ਦਾ ਵਾ, ਤੇ ਮੈਨੂੰ ਤੇ ਸਵਾਹ ਦਿਖਣਾ, ਮੇਰੀ ਤੇ ਨਿਗਾਹ ਕਿੰਨੀ ਘੱਟ ਵਾ।
ਲਿਆਓ ਮੈਂ ਜਾਓ ਭਾਬੀ, ਚਾਹ ਬਣਾ ਲਓ ਹੁਣ।
ਆ ਲੈ, ਬਣਾ ਲਿਆਉਣੀ, ਲਾਚੀਆਂ ਪਾ ਲਿਆ ਮੈਂ ਵਿੱਚ, ਮਗਾ ਵੀ ਪਾ ਲਿਆਉਣੀ ਆ।
ਜਾਓ, ਚਾਹ ਬਣਾ ਲਓ।
ਸੇਰ ਹੀ ਖਾ ਲਿਆ, ਚਾਹ ਬਣਾ ਲਿਆ, ਚਾਹ ਬਣਾ ਲਿਆ, ਫੋਟੋ ਕਾਦੀ ਵੇਖਣ ਆ ਗਈ।
ਸ਼ੁਕਰ ਆ ਪਰਮਾਤਮਾ, ਬਚ ਗਈ ਆਂ। ਭਾਬੀ ਨੂੰ ਪਤਾ ਨਹੀਂ ਲੱਗਾ ਕੁਛ। ਮੈਂ ਤੇ ਆਖਿਆ ਅੱਜ ਗਈ, ਇੱਥੇ ਤੱਕ ਮੇਰੇ ਸਾਹ ਆ ਗਏ ਸੀ। ਬਸ ਮੈਂ ਕਿਹਾ ਹੁਣ ਵੀ ਗਈ, ਹੁਣ ਵੀ ਗਈ, ਪਰ ਬਚਾਅ ਹੋ ਗਿਆ ਸੀ ਮੇਰਾ।
ਗੁੱਸੇ ਹੋਣ ਵੀ ਕਦੋਂ ਦੀ ਗਈ ਆ। ਹਾਏ, ਗੁਰਜੋਤ ਆ ਗਿਆ ਈ।
ਮੰਮੀ ਜੀ, ਤੁਹਾਨੂੰ ਉਹ ਨਾ ਡੈਡੀ ਸੱਦਣ ਡਏ।
ਕੀ ਆਂਦੇ ਪੁੱਤ? ਮੈਂ ਤਾਂ ਅੱਗੇ ਆਖਣ ਡਈ ਕਿੰਨਾ ਚਿਰ ਲੱਗ ਗਿਆ ਤੇ ਗੁੱਸੇ ਹੋਣਾ।
ਨਾਲੇ ਉਹ ਕਹਿਣਾ ਸੀ, ਡੈਡੀ ਕਹਿੰਦੇ ਐਤਵਾਰ ਜਾਣਾ ਕੱਪੜੇ ਲੈਣ, ਮੈਂ ਕਿਹਾ ਕੱਲ ਜਾਂਦੇ ਆ।
ਐਤਵਾਰ ਸੋ ਚੰਗਾ ਪੁੱਤ, ਨਾਲ ਤੈਨੂੰ ਛੁੱਟੀ ਆ, ਨਾਲੇ ਪੜ੍ਹਾਈ ਨਾ ਖਰਾਬ ਹੋਊਗੀ।
ਤੇ ਕੱਲ ਦੀ ਛੁੱਟੀ ਹੋ ਜਾਊਗੀ, ਸੋ ਮਾੜਾ ਵਾ, ਨਾਲੇ ਮੈਂ ਕੰਮ ਕੁਮ ਕਰ ਲੂੰ ਸਕੂਲ ਦਾ।
ਪੁੱਤ ਪੁੱਤ ਫਿਰ ਤੈਨੂੰ ਗੁੱਸੇ ਹੋਊਗਾ, ਫਿਰ ਮੈਨੂੰ ਗਾਲਾਂ ਫਰਾਏਗਾ ਤੂੰ ਏਦਾਂ।
ਨਹੀਂ ਨਹੀਂ, ਕਹਦਾ ਤੁਸੀਂ ਜਾ ਕੇ।
ਮੈਂ ਤੇ ਪੁੱਤ ਕਹਿ ਦਿੰਨੀ ਆ ਤੇ ਪਰ ਜੇ ਗੁੱਸੇ ਹੋਇਆ ਤੇ ਫਿਰ ਮੈਨੂੰ ਨਹੀਂ ਪਤਾ।
ਕੋਈ ਨਹੀਂ।
ਖਲੋਤਾ ਕਿੱਦਾਂ ਵੇਖ ਲਾ। ਮਨਪ੍ਰੀਤ ਆ ਗਈ ਚਾਚੀ ਘਰੋਂ ਇਧਰੋਂ?
ਪਤਾ ਨਹੀਂ ਮੈਨੂੰ, ਮੈਂ ਬਾਹਰੋਂ ਆਇਆ ਵਾਂ।
ਅੱਛਾ।
ਮੈਂ ਅੰਦਰ ਚੱਲਾਂ ਨਾਲੇ ਤੇ ਕਰ ਲਿਓ ਗੱਲ ਤੁਸੀਂ।
ਗਾਲਾਂ ਮੈਨੂੰ ਫਰਾ ਹੁਣ ਕੇ। ਹਾਂਜੀ, ਆਵਾਜ਼ਾਂ ਮਾਰਨ ਡੇ ਕੀ ਆ?
ਮੈਂ ਕਿਹਾ ਕਿਹੜੇ ਸੈਰ ਸਪਾਟਿਆਂ ਤੇ ਨਿਕਲੀ ਆ?
ਬਹਿ ਜਾਓ। ਸੈਰ ਸਪਾਟਿਆਂ ਕਿਹੜਿਆਂ ਤੇ ਨਿਕਲਣਾ ਵਾ?
ਹਾਂ।
ਤੁਹਾਨੂੰ ਵੀ ਪਤਾ ਵਾ ਵੀ ਲੀੜਾ ਲੱਤਾ ਲਿਆਂਦਾ ਵਾ, ਤੇ ਮੈਂ ਕਿਹਾ ਭੈਣ ਜੀ ਨੂੰ ਮੈਂ ਕਹਿ ਕੇ ਆਉਣੀ ਆ ਵੀ ਵੇਖ ਜੋ ਆਣ ਕੇ।
ਹਾਂ।
ਤੇ ਨਾਲੇ ਮੈਂ ਕਿਹਾ ਉਹਨਾਂ ਨੂੰ ਮੈਂ ਕਹਿੰਨੀ ਆ ਵੀ ਤੁਸੀਂ ਵੀ ਲੀੜੇ ਲਾੜੇ ਸਮਾ ਲਓ, ਮੁੜ ਕੇ ਜੋ ਆਖਣਾ ਵਾ ਉਹਨਾਂ ਨੂੰ ਵੀ ਸਗਨ ਤੇ ਵੀ ਤੁਸੀਂ ਜਾਣਾ ਤੇ ਬਰਾਤ ਤੇ ਵੀ ਜਾਣਾ, ਤੇ ਅਗਲਿਆਂ ਨੇ ਆਖਣਾ ਸਾਨੂੰ ਪਹਿਲੋਂ ਕਿਉਂ ਨੀ ਦੱਸਿਆ, ਹੁਣ ਸਾਨੂੰ ਖੜੇ ਪੈਰ ਤੇ ਕਹਿੰਦੀ ਆ ਵੀ ਜਾਣਾ ਵਾ ਤੇ ਅਸੀਂ ਲੀੜੇ ਨਹੀਂ ਸਵਾਉਣੇ।
ਅੱਛਾ।
ਹੁਣ ਮੈਂ ਸਾਰੀ ਗੱਲਬਾਤ ਕਰਕੇ ਆਈ ਆ, ਕਹਿ ਆਈ ਆ।
ਹੁਣ ਕਹਿ ਹੀ ਉਹਨਾਂ ਨੂੰ?
ਆਹੋ।
ਤੇ ਕੀ ਕਹਿੰਦੇ?
ਆਂਦੇ ਵੀ ਠੀਕ ਆ, ਵਧਾਈ ਦੇਣ ਦੇ ਵੀ ਚੱਲ ਸ਼ੁਕਰ, ਆਂਦੇ ਆਉਂਦੇ ਵੇਖਣ ਲੀੜੇ।
ਆ ਚੱਲ ਚੰਗਾ, ਉਹਨੂੰ ਕਹਿ ਵੀ ਪੂਰਾ ਤੁਸੀਂ ਵਿੱਚ ਹੋ ਕੇ ਕੰਮ ਕਰਨਾ ਸਾਰਾ, ਸਾਨੂੰ ਨੀ ਗਾ ਕਿਸੇ ਗੱਲ ਦਾ ਪਤਾ।
ਉਹ ਸਾਰੀ ਗੱਲਬਾਤ ਮੇਰੇ ਕਹਿਣ ਤੋਂ ਬਗੈਰ ਹੀ ਉਹ ਆਂਦੇ ਸੀ ਆਪੇ ਹੀ। ਉਹ ਆਂਦੇ ਤੁਹਾਡੀ ਧੀ ਨਹੀਂ, ਸਾਡੀ ਵੀ ਧੀ ਆ, ਸਾਂਝੀਆਂ ਹੁੰਦੀਆਂ ਧੀਆਂ, ਤੁਹਾਨੂੰ ਨਹੀਂ ਕੋਈ ਲੋੜ ਕਹਿਣ ਦੀ ਵੀ ਆਹ ਕੰਮ ਕਰਨਾ ਚਾਹੇ ਆਹ ਕਰਨਾ।
ਅੱਛਾ। ਨਹੀਂ, ਫੇਰ ਠੀਕ ਵਾ, ਉਹ ਨੀ ਕੋਈ ਗੱਲ ਵੀ।
ਮਨਪ੍ਰੀਤ ਨੂੰ ਲਿਆਵਾਂ ਆਵਾਜ਼ ਮਾਰ ਕੇ ਉਧਰ?
ਉਹ ਰਹਿਣ ਤੇ ਕੋਈ ਨਹੀਂ, ਉਹ ਸਹੇਲੀਆਂ ਸਹੇਲੀਆਂ ਹੁਣ ਇਕੱਠੀਆਂ ਹੋਈਆਂ ਵਾ, ਧੀਆਂ ਦੇ ਇਦਾਂ ਹੀ ਆ। ਜੇ ਉਹ ਮਨਪ੍ਰੀਤ ਵਿਆਹੀ ਗਈ ਤੇ ਮੁੜ ਕੇ ਇਹਨਾਂ ਕੋ ਕਿੱਥੇ ਬੈਠਾ ਜਾਣਾ। ਹੁਣ ਉਹ ਅਮਨ ਆਈ ਆ ਤੇ ਉਹ ਭੈਣਾਂ ਭੈਣਾਂ ਬਣੀਆਂ ਵਾ,
ਅਮਨ ਤਾਂ ਹੁਣ ਭੈਣਾਂ ਭੈਣਾਂ ਹੋਈਆਂ ਵਾ। ਇੱਕ ਹੋਰ ਕੋਈ ਸਹੇਲੀ ਆਈ ਉੱਥੇ, ਸਾਰੀਆਂ ਬੈਠੀਆਂ ਤਿੰਨ ਚਾਰ ਜਾਣੇ।
ਉਹ ਫਿਰ ਗੱਲਾਂ ਬਾਤਾਂ ਕਰਦੀਆਂ ਹੋਣੀਆਂ ਨਾ।
ਤੇ ਮੈਂ ਕਿਹਾ ਚੱਲ ਆਵਾਜ਼ ਮਾਰ ਲਿਆ, ਮੈਂ ਰਾਤ ਦਾ ਵੇਲਾ ਹੋ ਚੱਲਿਆ, ਹੁਣ ਕੋਈ ਕੰਮ ਕੁਮ ਕਰੀਏ।
ਕੋਈ ਨੀ, ਉਹਨਾਂ ਨੂੰ ਬੈਠੀਆਂ ਰਹਿਣ ਦੇ ਤੇ ਰਾਤ ਦੇ ਵੇਲੇ ਵੱਲ ਤੂੰ ਹੋ।
ਅੱਛਾ।
ਹਾਂ, ਤੇ ਮੈਂ ਅੱਗੇ ਆਖਣ ਡਿਆ, ਮੈਂ ਕਿਹਾ ਘਰ ਕੋਈ ਦਿਖਣ ਨਹੀਂ ਡਿਆ। ਇਹ ਵੀ ਆਂਦਾ ਮੈਂ ਸੈਰ ਸਪਾਟਾ ਕਰਕੇ ਆਇਆ ਮਗ
ਸੈਰ ਸਪਾਟਾ
ਸੈਰ ਤੇ ਉਧਰੋਂ ਕਿਤੇ ਆਇਆ ਬਾਹਰੋਂ ਗੁਰਜੋਤ।
ਤੇ ਫੇਰ ਕੀ ਨਿਆਣਾ ਚੱਲਿਆ ਤੇ ਕਿਤੇ ਘਰੋਂ ਹੀ ਨਹੀਂ ਜਾਂਦਾ, ਜਿਵੇਂ ਸਕੂਲੋਂ ਆਉਂਦਾ ਟਿਊਸ਼ਨ ਤੇ ਪੜ੍ਹ ਕੇ ਤੇ ਕਿਤੇ ਓਦਾਂ ਇੱਥੇ ਚਲ ਗਿਆ ਹੋਊਗਾ। ਅੱਜ ਗਰਮੀ ਕਿੰਨੀ ਆ, ਕਿਤੇ ਪੱਖਿਆਂ ਥੱਲੇ ਏਸੀਆਂ ਥੱਲੇ ਮਹਾਂ ਸੂਤਰ ਆਉਂਦੇ, ਜਦੋਂ ਬਾਹਰ ਨਿਕਲੀ ਦਾ ਜੀਨ ਕੋ ਹੋਣ ਡਿਆ।
ਗਰਮੀ ਦੇ ਦੰਦਰ ਸਮਾਂ ਨੀ ਗਾ ਚੰਗਾ। ਮੈਂ ਤਾਂ ਆਨਾ ਵਾਂ ਵੀ ਮੁੰਡੇ ਨੂੰ ਕਹਿ ਵੀ ਤੂੰ ਘਰੇ ਰਿਹਾ ਕਰ।
ਮੁੰਡਾ ਤੇ ਨਿਆਣਾ ਵਾ, ਘਰੇ ਨਾ ਰਹੂ ਤੇ ਕਿੱਥੇ ਘਰੇ ਹੀ ਰਹਿਣਾ, ਕਿੱਥੇ ਚਲ ਜਾਣਾ ਨਿਆਣਿਆਂ ਨੇ।
ਏਦਾਂ ਇਹੋ ਗੱਲ ਹੀ ਉਹ ਮਾਵਾਂ ਵਿਗਾੜਦੀਆਂ ਜਦੋਂ ਵਿਗਾੜਦੀਆਂ ਬੱਚੇ ਨੂੰ।
ਹਾਏ ਹਾਏ, ਉਹ ਗੱਲ ਫੇਰ ਤੁਹਾਡੀ ਨਿਆਣਿਆਂ ਵਾਲੀ ਆ, ਉਹ ਬਹੁਤ ਹੋ ਗਿਆ ਵਾ ਟਾਹਣ।
ਤਾਂ ਦੀ ਗੱਲ ਹੁਣ ਤੋਂ ਉਹਨੂੰ ਸਮਝਾਇਆ ਹੋਊ ਤੇ ਪਤਾ ਹੋਊਗਾ ਉਹਨੂੰ ਵੀ ਮੈਂ ਆਪਣੇ ਘਰੇ ਰਹਿਣਾ ਵਾ।
ਮੇਥੋਂ ਤੇ ਨਹੀਂ ਫਿਰ ਜ਼ਿਆਦਾ ਨਿਆਣੇ ਨੂੰ ਝਿੜਕ ਹੁੰਦਾ, ਫਿਰ ਆਪੇ ਸਮਝਾ ਲਿਓ ਜਿੱਦਾਂ ਸਮਝਾਉਣਾ।
ਚੰਗਾ ਚੰਗਾ।
ਹੱਦ ਹੀ ਹੋ ਗਈ ਆ ਕਿਤੇ ਬਿਲਕੁਲ, ਜਦੋਂ ਗੱਲ ਕੋਈ ਕਰਨੀ ਲੜਾਈ ਕਰਨੀ ਕਰਨੀ।
ਆ।
ਹਾਂ, ਕੀ ਗੱਲ, ਬੜੀ ਪਰੇਸ਼ਾਨ ਜੀ ਲੱਗਣੀ ਆ?
ਪਰੇਸ਼ਾਨੀ ਤੁਹਾਨੂੰ ਮੈਂ ਕੀ ਦੱਸਾਂ, ਸੁੱਖ ਨੇ ਫੋਟੋ ਪਾੜ ਦਿੱਤੀ ਆ।
ਹਾਂ, ਫੋਟੋ ਪਾੜਤੀ?
ਆਹੋ,
ਕਿਉਂ?
ਪਤਾ ਨਹੀਂ ਕਿਹੜੀ ਗੱਲੋਂ। ਮੈਂ ਫੋਟੋ ਵੇਖਣ ਗਈ ਤੇ ਫੋਟੋ ਦਾ ਮੈਨੂੰ ਮੂੰਹ ਸਿਰ ਹੀ ਨਹੀਂ ਪਤਾ ਲੱਗਾ। ਆ ਮੂੰਹ ਦੇ ਹੀ ਚਾਰ ਭਾਗ ਕਰ ਦਿੱਤੇ ਆ। ਆ ਧੜ ਧੁੜ ਤੇ ਬੜਾ ਵਧੀਆ, ਪੱਗ ਵੀ ਮੁੰਡੇ ਨੇ ਸੋਹਣੀ ਬੱਧੀ ਆ, ਪਰ ਮੈਨੂੰ ਰੰਗ ਦੀ ਲੱਗਣ ਡਈ ਵੀ ਜਿੱਦਾਂ ਮਾੜਾ ਜਿਹਾ ਸਾਵਲਾ ਵਾ ਤਾਂ ਮੁਰ।
ਉਹ ਮੈਂ ਵੇਖੀ ਫੋਟੋ, ਉਂਝ ਮਾੜਾ ਜਿਹਾ ਰੰਗ ਸਾਵਲਾ ਸੀ ਤੇ ਰੰਗ ਦੀ ਕਿਹੜੀ ਗੱਲ ਵਾ, ਨਾਲੇ ਅਸੀਂ ਉਹਦੇ ਨਾਲ ਕਿਹੜਾ ਧੱਕਾ ਕਰਨਾ ਵਾ। ਮੈਂ ਆਪਣੇ ਯਾਰ ਦੋਸਤ ਨੂੰ ਕੀਤਾ ਵਾ ਫੋਨ, ਉਹ ਆਂਹਦਾ ਮੈਂ ਸਾਰਾ ਕੁਝ ਪਤਾ ਕਰਕੇ ਦੱਸ ਦੂੰਗਾ ਜੋ ਵੀ ਹੋਊਗਾ, ਤੇ ਆਪਾਂ ਫੇਰ ਹੀ ਕਰਨਾ ਵਾ।
ਕੀ ਹੋ ਗਿਆ?
ਆਖਾਂ ਦੀ ਫੋਟੋ ਪਾੜਤੀ ਆ ਇਹਨੇ ਕੁੜੀ ਨੇ।
ਮੈਂ ਕਿਹਾ ਮੈਨੂੰ ਫੋਟੋ ਵਿਖਾ ਲੈ, ਤੇ ਉਹਨਾਂ ਦੇ ਫੋਟੋ ਦਾ ਹੀ ਕੱਖ ਨਹੀਂ ਛੱਡਿਆ। ਮੈਨੂੰ ਤੇ ਚੱਜ ਨਾਲ ਦਿਖਿਆ ਹੀ ਨਹੀਂ, ਬਸ ਉਹ ਮਾੜੀ ਜਿਹੀ ਪੱਗ ਦਿੱਤੀ ਦਿਖੀ ਆ ਤੇ ਰੰਗ ਮਾੜਾ ਜਿਹਾ ਸਾਵਲਾ ਦਿਖਿਆ, ਮੂੰਹ ਬਣਾਗਾ, ਨੈਣ ਨਕਸ਼ ਕੱਖ ਨਹੀਂ ਮੈਨੂੰ ਦਿਖਿਆ।
ਭਾਬੀ, ਜਿੰਨੇ ਵਿਆਹ ਕਰਾਉਣਾ ਉਹਨੇ ਫੋਟੋ ਵੇਖੀ ਆ ਨਾ, ਉਹਨੂੰ ਪਸੰਦ ਆ ਤਾਂ ਅਸੀਂ ਕੀ ਕਰਨਾ ਹੁਣ ਕੇ।
ਉਹ ਮੈਂ ਵੇਖੀ ਆ ਫੋਟੋ, ਉਹਨੇ ਮਾੜਿਆ ਰੰਗ ਪੱਕਾ ਵਾ। ਉਂਝ ਪਤਾ ਕੀ ਉਹ ਉਹ ਵਿੱਚੋਂ ਔਖੀ ਹੋਣੀ ਕਿ ਮੈਂ ਮਨਜੋਤ ਦਾ ਵਿਆਹ ਵੇਖਣਾ ਏ, ਇਹਨਾਂ ਵਿੱਚ ਮੇਰਾ ਢੁੱਟੜਾ ਵਾ।
ਉਹ ਨਹੀਂ ਗੱਲ ਹੁੰਦੀ, ਫਿਰ ਕੀ ਇੱਕ ਦਿਨ ਪਹਿਲਾਂ ਜਾਂ ਇਹਦਾ ਵਿਆਹ ਹੋ ਜੂ ਜਾਂ ਉਹਦਾ ਵਿਆਹ ਹੋ ਜੂ, ਇੱਕ ਫੋਟੋ ਪਾੜਨ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਚੱਲ ਉਹਨੇ ਪਸੰਦ ਕੀਤਾ ਤੇ ਅਸੀਂ ਨਹੀਂ ਵੇਖਣੀ ਫੋਟੋ।
ਉਹ ਚਲੋ ਐਡੇ ਤੁਸੀਂ ਕਾਹਲੇ ਨਾ ਪਾਓ ਦੋਵੇਂ ਜਾਣੇ।
ਉਹ ਫੋ-
ਮੈਂ ਲੱਗਾ ਉਹਨੂੰ ਨੰਬਰਦਾਰ ਮੁੰਡੇ ਨੂੰ ਫੋਨ ਲਾਉਣ, ਪੁੱਛਦਾ ਵਾਂ ਕਿਸਦਾ ਵਾ ਸਾਰਾ ਕੁਝ, ਜੇ ਤੇ ਚੰਗਾ ਲੱਗੂਗਾ, ਜਿੰਨੀ ਉਹ ਵਿਚੋਲੇ ਨੂੰ ਜ਼ਮੀਨ ਜਾਇਦਾਦ ਦੱਸੀ ਆ ਨਿਕਲੂਗੀ, ਫੇਰ ਅਸੀਂ ਕਰਨਾ ਵਾ। ਅਸੀਂ ਕੁੜੀ ਨੂੰ ਧੱਕਾ ਥੋੜੀ ਕਰਨਾ, ਖੂਹ 'ਚ ਧੱਕਾ ਮਾਰ ਦੇਣਾ।
ਫੋਟੋ ਕਬਾੜਨੀ ਚਾਹੀਦੀ ਇਹਨੂੰ।
ਪਰ ਤੂੰ ਤੇ ਆਪੇ ਹੀ ਕਹਿਣ ਡਿਆ ਉਹਨੂੰ ਪਸੰਦ ਵਾ, ਉਹ ਘਰੋਂ ਬਾਹਰ ਵਾ। ਦੱਸ ਤੇਰੀਆਂ ਵੀ ਗੱਲਾਂ ਕਿ ਆਪਣੇ ਨਿਆਣਿਆਂ ਵਾਲੀਆਂ ਹੀ ਹੁੰਦੀਆਂ ਵਾ, ਅਸੀਂ ਨਹੀਂ ਵੇਖਣੀ।
ਉਹ ਚੱਲ ਏਦਾਂ ਕਰ,
ਚੱਲ ਵੀਰ ਨੇ ਵੇਖਿਆ ਹੀ ਆ ਮੁੰਡਾ।
ਉਹ ਮੰਨੇ ਗੱਲ ਪਤਾ ਕੀ ਹੈ, ਮੈਨੂੰ ਫੋਨ ਕਰ ਲੈਣ ਦੋ, ਬਾਅਦ 'ਚ ਕੁੜੀ ਨੂੰ ਵੀ ਪੁੱਛਣਾ ਉਹਨੇ ਫੋਟੋ ਕਿਹੜੀ ਬਿਮਾਰੀ ਨੂੰ ਪਾੜੀ ਹੈ। ਮੈਂ ਗੱਲਬਾਤ ਸਾਰੀ ਕਰ ਲੈਣਾ ਵਾ, ਫੇਰ ਤੁਹਾਨੂੰ ਦੱਸਦਾ ਵਾ। ਤੂੰ ਚਾਹ ਲੈ ਗਿਆ ਬਸ।
ਮੇਰੀ ਗੱਲ ਸੁਣੋ ਦੋਵੇਂ ਭਰਾ, ਉਹਨੂੰ ਪੁੱਛਿਆ ਵੀ ਹੈਗਾ ਤੈਨੂੰ ਮੁੰਡਾ ਪਸੰਦ ਆ?
ਹਾਂ,
ਜਦੋਂ ਉਹਨੇ ਫੋਟੋ ਵੇਖੀ ਉਹਨੂੰ ਪੁੱਛਿਆ ਹੀ ਤੁਸੀਂ ਦੋਵਾਂ ਨੇ?
ਓਏ ਪੁੱਛ ਲੈਣਾ, ਉਦੋਂ ਤੇ ਘਰ ਹੀ ਨਹੀਂ ਜਦੋਂ ਮੁੰਡਾ ਫੋਟੋ ਖਾ ਲਈਏ।
ਮੈਂ ਨਹੀਂ ਘਰ।
ਪੱਕੀ ਗੱਲ ਆ, ਉਹਨੇ ਫੋਟੋ ਤਾਂ ਹੀ ਪਾੜੀ ਜਾਂ ਉਹਨੂੰ ਮੁੰਡਾ ਪਸੰਦ ਹੀ ਨਹੀਂ ਹੈਗਾ ਤਾਂ ਹੀ ਉਹਨੇ ਫੋਟੋ ਪਾੜੀ ਹੋਊਗੀ।
ਉਹ ਚੱਲ ਪੁੱਛ ਗਿੱਛ ਲਵਾਂਗੇ ਸਾਰੀ,
ਵੀ ਜ਼ਬਰਦਸਤ ਮੇਰੀ ਗੱਲ ਤੇ ਪਹਿਲਾਂ ਸੁਣ ਲਿਆ ਕਰੋ, ਉੱਥੇ ਗੱਲ ਮੁਕਾਉਣ ਨੂੰ ਤੁਰ ਪੈਂਦੇ ਆ। ਜ਼ਬਰਦਸਤੀ ਨਾ ਕਰਿਓ, ਕੱਲ ਨੂੰ ਫਿਰ ਕਲਾ ਕਲੇਸ਼ ਪਊਗਾ, ਫਿਰ ਰੋਜ਼ ਦਿਹਾੜੀ ਇੱਥੇ ਆਇਆ ਕਰੂਗੀ, ਉਹ ਵੀ ਕੰਮ ਨਹੀਂ ਸਹੀ ਲੱਗਦਾ।
ਚੱਲ ਭਾਬੀ ਪੁੱਛ ਲੈਂਦੀ ਆਪੇ ਉਹਨੂੰ।
ਤੂੰ ਪੁੱਛ ਲੈ, ਮੈਂ ਮੁੰਡੇ ਦੀ ਸਾਰੀ ਪੁੱਛਗਿੱਛ ਕਰਕੇ ਜੇ ਚੰਗਾ ਲੱਗੂਗਾ ਫੇਰ ਕਰਨਾ ਵਾ।
ਭਾਬੀ ਸਾਡਾ ਕੰਮ ਆ ਫਰਜ਼ ਪੁੱਛਣਾ ਬਾਹਰੋਂ ਕਿ ਮੁੰਡਾ
ਮੈਂ
ਤੂੰ ਉਹਨੂੰ ਪੁੱਛ ਲੈ ਚੰਗੀ ਤਰ੍ਹਾਂ।
ਕਿ ਮੁੰਡੇ ਦੀ ਜਾਇਦਾਦ ਕੀ ਆ, ਕੀ ਹਿਸਾਬ ਕਿਤਾਬ ਆ, ਕੀ ਮੁੰਡਾ ਨਸ਼ੇ ਪੱਤੇ ਕਰਦਾ ਕਿ ਨਹੀਂ ਕਰਦਾ। ਇਹ ਕਹੀ ਘਰ ਦੀ ਇਨਕੁਆਇਰੀ ਤੂੰ ਕਰ ਲਾ।
ਹੁਣ ਕੀ ਪਤਾ ਉਹਨੂੰ ਸਾਨੂੰ ਸਾਡੇ ਦੱਸਣਾ ਸੰਗਣਾ ਸਾਡੇ ਕੋਲ ਕਿ ਨਹੀਂ ਸੰਗਣਾ, ਤੂੰ ਆਪ ਪੁੱਛ ਉਹਨੂੰ ਇਹ ਗੱਲ।
ਮੇਰੀ ਗੱਲ ਸੁਣੋ, ਮੈਂ ਗਈ ਹਾਂ ਨਾ, ਮੈਂ ਕਿਹਾ ਮੈਨੂੰ ਫੋਟੋ ਵਿਖਾ ਲਾ, ਆਂਦੀ ਆ ਜੇ।
ਹਾਂ
ਮੈਂ ਕਿਹਾ ਏਦਾਂ ਦੀ ਫੋਟੋ ਘਲਾਈ, ਉਹ ਤੇ ਕੋਈ ਨਹੀਂ ਚੱਜ ਨਾਲ। ਜੇ ਉਹਨੇ ਦੱਸਣਾ ਹੁੰਦਾ, ਮੈਂ ਉਹਦੀ ਭਾਬੀ ਹੀ, ਭੈਣਾਂ ਵਰਗੀ ਹੀ, ਮੇਰੇ ਨਾਲ ਖੁੱਲ ਕੇ ਗੱਲ ਕਰ ਸਕਦੀ ਸੀ ਨਾ ਉਹ।
ਚੱਲ ਮੈਂ ਪੁੱਛ ਲੈਣਾ, ਤੂੰ ਚਾਹ ਲਿਆ ਬਸ।
ਉਹ ਚੱਲ ਆਪੇ ਜਿਹਨਾਂ ਵੈਸੀ ਜਾਓ ਉਹਨੂੰ ਪੁੱਛ ਲਓ।
ਕਾਹੇ ਜੋਗੇ ਨਹੀਂ ਹੈਗੇ ਦੋਵੇਂ ਜਾਣੇ, ਬਸ ਗੱਲਾਂ ਨੂੰ ਹੀ ਆ, ਗੱਲਾਂ ਨੂੰ ਹੀ ਆ। ਕਿਸੇ ਨਾ ਕਿਸੇ ਵਜ੍ਹਾ ਨਾਲ ਤੇ ਫੋਟੋ ਪਾੜੀ ਹੋਊਗੀ ਨਾ, ਕੋਈ ਨਾ ਕੋਈ ਗੱਲ ਤੇ ਹੈਗੀ ਆ ਵਿਚਲੀ।
ਹਾਏ ਹਾਏ ਵੇ, ਇਹਨੂੰ ਤੇ ਕਹਿਣ ਦਾ ਚੇਤਾ ਹੀ ਭੁੱਲ ਗਿਆ ਵੀ ਮੈਨੂੰ ਦਾਣੇ ਪਿਹਾ ਕੇ ਲਿਆ ਦੇ ਚੱਕੀ ਤੋਂ, ਆਟਾ ਹੈ ਨੀ। ਉਰੇ ਆ, ਗੱਲ ਸੁਣੇ ਮੇਰੀ,
ਕੀ ਆ?
ਗੱਲ ਸੁਣ ਲੋ, ਕੀ ਕੱਢਿਆ ਉੱਤੇ ਕੁੰਡੇ ਜੇ?
ਮੇਰੇ ਕੋਲ ਐਵੇਂ ਦਾ ਇੱਥੇ ਆ।
ਪਤਾ ਨੀ ਮੈਨੂੰ ਕੀ ਲੱਭ ਕੇ ਦਿੱਤਾ ਵਾ ਇਹਨਾਂ ਨੇ।
ਹਾਂ, ਹੁਣ ਕੀ ਹੋ ਗਿਆ?
ਹੋਣਾ ਕੀ ਆ, ਦਾਣੇ ਚੱਕੀ ਤੇ ਛੱਡ ਗਿਆ, ਆਟਾ ਪਿਹਾ ਕੇ ਲਿਆ ਕੇ ਦੇ, ਦੋ ਛਾਨਣੀਆਂ ਆਟੇ ਦੀਆਂ।
ਮੇਰੇ ਕੋਲ ਲੈਂਦੇ ਇਹਦੇ ਇਹ ਬਹਿਰ ਮਾਰਨਾ ਹੋਰ ਕਿਹਨੂੰ ਕਹਦੇ
ਹੁਣ ਮੈਂ ਕਿਹਨੂੰ ਕਹਾਂ, ਦੱਸ ਨਾ ਮੈਨੂੰ ਫਿਰ।
ਆ। ਮੈਂ ਕੀ ਕਰਾਂ ਹੁਣ ਗੱਲਾਂ?
ਪਤਾ ਨੀ ਮੈਨੂੰ ਕੀ ਲੱਭ ਕੇ ਦਿੱਤਾ ਘਰਦਿਆਂ ਨੇ।
ਕੀ ਲੱਭ ਕੇ ਤਾਂ ਘਰਦਿਆਂ ਨੇ। ਹਾਂ, ਉਦੋਂ ਉਦੋਂ ਸੁੱਤੇ ਸੀ ਜਦੋਂ ਮੋਟਰ ਤੇ ਗਏ, ਉਦੋਂ ਸਭ ਹੀ ਦੱਸਿਆ ਆਪਾਂ ਮਾਹ ਕਰਕੇ ਆਏ ਤੇ ਆ ਚਲੀਏ ਮੋਟਰ ਤੇ, ਆ ਚਲੀਏ ਮੋਟਰ ਤੇ, ਸਾਬੀ ਨੂੰ ਬੁਲਾ ਲਈਏ।
ਮੈਂ- ਮੈਨੂੰ ਉਹਦਾ ਚੇਤਾ ਭੁੱਲ ਗਿਆ, ਸਿੱਧੀ ਗੱਲ।
ਹੈ
ਹੁਣ ਮੈਨੂੰ ਦਾਣੇ ਪਿਹਾ ਕੇ ਲਿਆ ਕੇ ਦੇ।
ਮੇਰੇ ਕੋਲ ਦੇ ਦੇ। ਹਾਏ, ਹੁਣ ਇਹ ਮੈਂ ਨਹਾ ਕੇ ਹਟਿਆ ਵਾ, ਗਰਮੀ ਗੋਰੇ ਗੋਰੇ।
ਮੈਂ ਲੋਕਾਂ ਘਰੇ ਤੁਰ ਜੂ ਨਾ ਲੈਣ ਫਿਰ, ਮੁੜ ਕੇ ਆਖਣਾ ਲੋਕਾਂ ਘਰ ਜਾਂਦੀ ਆ।
ਜਦ ਉਹਨੂੰ ਕਹਿੰਦੇ ਮਰ ਜਾ, ਉਹ ਗੁਆਂਢੀ ਦਾ ਮੁੰਡਾ ਘਰੇ ਹੀ, ਉਹਨੂੰ ਕਹੇ ਦਾਣੇ ਆ, ਸਿੱਧੀ ਗੱਲ ਹੀ ਆ।
ਮੇਰੇ ਕੋਲ ਨਹੀਂ ਆ ਜਾਂਦਾ, ਜਾ ਆਪ ਕਹਿ ਦੇ ਜਾ ਕੇ, ਸਿੱਧੀ ਗੱਲ ਈ।
ਗਰਮੀ ਗੋਰੇ ਗੋਰੇ, ਕਿਤੇ ਬਹਿ ਨਹੀਂ ਦਿੰਦੀ ਕੋਈ।
ਤੂੰ ਨਾ ਮੈਨੂੰ ਅੱਗੇ ਵਧਣ ਦਿੱਤਾ, ਚੰਗਾ
ਆ ਅੱਗੇ ਤੂੰ ਕਿੱਧਰ ਨੂੰ ਵਧ ਜਾਣਾ
ਵੱਜ ਜਾਣਾ ਵਾ। ਜੇ ਰਿਸ਼ਤਾ ਆਇਆ ਤੂੰ ਉਹ ਚ ਵੀ ਆਖਿਆ ਨਹੀਂ ਕਰਾਉਣਾ, ਪਹਿਲਾਂ ਹੀ ਰਿਸ਼ਤਾ ਕਰਾਉਣ ਲੱਗੇ ਆ।
ਯਾਰ? ਰਿਸ਼ਤਾ ਚੰਗਾ ਹੋਵੇ ਤਾਂ ਨਾ ਗੱਲ ਸਾਫ ਵੇਖਿਆ ਕਿੱਦਾਂ ਦਾ ਸੀ।
ਮੈਂ ਤਾਈਓ ਤੇ ਆਖਿਆ ਵਾ ਵੀ ਤੂੰ ਨਾ ਅੱਗੇ ਵਧਣ ਦਿੱਤਾ।
ਜਾ ਕਰਾ ਲੈ ਮੇਰੇ ਤੋਂ ਬਿਨਾਂ ਰਿਸ਼ਤਾ ਜਿੱਥੇ ਕੋਈ ਹੁੰਦਾ।
ਕਰਾ ਲੂੰਗੀ ਮੈਂ ਤੇਰੇ ਤੋਂ ਬਿਨਾਂ, ਕਾਮਯਾਬ ਹੋ ਕੇ ਵਿਖਾਊਂਗੀ।
ਆ ਚਾਹ ਤੇ ਕੋ ਬਣਾਈ ਜਿਹੜੇ ਰਿਸ਼ਤੇ ਤੂੰ ਕਰਾ ਲੈਣੇ, ਜਾਂ ਚਾਹ ਬਣਾ ਜਿਹੜੀ ਬਣਾਉਣੀ ਹੈ।
ਮੇਰੇ ਕੋਲ ਬਣਦੀ ਚਾਜਾ ਬਣਾ ਲਾ ਜਾ ਕੇ।
ਆ ਰਿਸ਼ਤਾ ਕਰਾਉਣਾ ਵੱਡੀ ਨੇ।
ਹਾਂ, ਸਗੋਂ ਭੂਏ ਚੜਿਆ ਵਾ।
ਆ।
ਅੱਛਾ ਅੱਛਾ, ਠੀਕ ਆ। ਇਹ ਤਾਂ ਮਾੜਾ ਹੀ ਹੋਇਆ ਹੈ। ਅੱਛਾ, ਤੇ ਹੁਣ ਦਾ ਕੀ ਹਿਸਾਬ ਕਿਤਾਬ ਉਹਨਾਂ ਦਾ? ਅੱਛਾ ਅੱਛਾ, ਠੀਕ ਹੈ। ਅੱਛਾ ਅੱਛਾ, ਆਹੋ, ਹੁਣ ਤੁਹਾਨੂੰ ਵੀ ਪਤਾ ਹੀ ਹੈ ਕਿ ਪਹਿਲਾਂ ਪੁੱਛ ਗਿੱਛ ਤੇ ਕਰਨੀ ਪੈਂਦੀ ਸਾਰੀ। ਨਸ਼ੇ ਪੱਤੇ ਤੋਂ ਰਹਿਤ ਹੀ ਆ ਨਾ? ਉਹਨੇ ਰੋਟੀ ਪਾਣੀ ਤੇ ਖਾਂਦਾ ਹੀ ਆ। ਠੀਕ ਠੀਕ ਆ, ਚਲੋ ਠੀਕ ਆ, ਚੰਗਾ ਚੰਗਾ, ਚਲੋ ਮਿਲ ਮਿਲਦੇ ਕਿਸੇ ਦਿਨ। ਹਾਂ, ਚਲੋ ਠੀਕ ਆ, ਓਕੇ ਓਕੇ।
ਕੀ ਕਹਿੰਦੇ ਆ?
ਉਹ ਆਂਦੇ ਆ ਪੈਲੀਆਂ ਬਾਰਾਂ ਬੂਰਾਂ ਨਹੀਂ ਗੀਆਂ ਨਾ ਦਸ ਵਾ,
ਹੂੰ।
ਹੂੰ।
ਪੈਲੀਆਂ ਵਾ ਗਿਆਰਾਂ।
ਗਾਰਾਂ ਬੜੀਆਂ ਵਾ।
ਆਹੋ, ਗਿਆਰਾਂ ਪੈਲੀਆਂ ਬਥੇਰੀਆਂ ਵਾ।
ਹੂੰ।
ਆਹੋ, ਵਿਚੋਲਾ ਬਾਰਾਂ ਆਂਦਾ ਸੀ, ਇੰਨਾ ਕੁ ਤਾਂ ਝੂਠ ਬੋਲਦੇ ਹੀ ਆ।
ਆਹੋ,
ਹਾਂ।
ਹਾਂ।
ਤੇ ਹੁਣ ਮਾਂ ਪੁੱਤ ਗਿਆ ਘਰ ਤੇ ਭੈਣ ਹੀ ਇਹਨਾਂ ਦੀ ਇੱਕ ਨਿੱਕੀ, ਤੇ ਜਦੋਂ ਇਹਦਾ ਛੋਟੀ ਸੀ ਕੁੜੀ ਉਦੋਂ ਸੱਤਾਂ ਅੱਠਾਂ ਸਾਲਾਂ ਦੀ ਸੀ, ਤੇ ਉਦੋਂ ਉਹਨਾਂ ਲਿਆ ਨਵਾਂ ਨਵਾਂ ਸਕੂਟਰ।
ਅੱਛਾ। ਅੱਛਾ।
ਤੇ ਪਿਓ ਧੀ ਕਹਿੰਦੇ ਕਿ ਤੇ ਜਾਣਾ ਵਾ ਬਾਜ਼ਾਰ ਸਮਾਨ ਲੈਣ, ਤੇ ਕੁੜੀ ਬਹਿ ਗਈ ਨਾਲ ਚਾਅ ਚਾਅ ਨਾਲ ਮਗਰ, ਤੇ ਪਿਓ ਵੀ ਇਹਨਾਂ ਚੱਲ ਕੋਈ ਗੱਲ ਨਹੀਂ ਜਾ ਲੈਂਦੇ।
ਅੱਛਾ।
ਤੇ ਮੇਨ ਰੋਡ ਨਾਲ ਹੀ ਵਗਦਾ ਪਿੰਡ ਦੇ, ਉਹ ਕਿਤੇ ਸੜਕੇ ਚੜਿਆ ਵਾ ਤੇ ਕਿਤੇ ਰੇਹੜੀ ਨੂੰ ਦਿਖੀ ਨਹੀਂ ਤੇ ਰੇਹੜੀ ਦੇ ਵਿੱਚ ਵੱਜੇ, ਤੇ ਦੋਵੇਂ ਪਿਓ ਧੀ ਮੌਕੇ ਤੇ ਹੀ ਮੁੱਕ ਗਏ।
ਹਾਂ। ਹਾਏ ਹਾਏ।
ਫੇਰ ਤੇ ਮਾੜਾ ਜਿਹਾ ਵਿਚਾਰੇ ਨਾਲ।
ਆਹੋ, ਤੇ ਉਹ ਜਾਂਦਾ ਕਿ ਮੁੰਡਾ ਨਸ਼ਾ ਪਤਾ ਨਹੀਂਗਾ ਕੋਈ ਵੀ ਕਰਦਾ, ਤੇ ਜ਼ਮੀਨ ਸਾਰੀ ਠੇਕੇ ਤੇ ਆ, ਉਹਦੇ ਚਾਚਿਆਂ ਕੋਲ ਹੀ ਆ, ਆਪ ਨਹੀਂ ਕਿ ਵਾਹੀ ਕਰਦੇ, ਤੇ ਡੇਰੇ ਤੇ ਰਹਿੰਦੇ ਚਾਚੇ ਉਹਦੇ, ਆਪ ਇਹ ਪਿੰਡ 'ਚ ਹੀ ਆ।
ਬੜੀ ਮਾੜੀ ਹੋਈ ਹੈ। ਅੱਛਾ। ਹੂੰ ਹੂੰ।
ਤੇ ਬਾਕੀ ਇਹਨੇ ਕਿ ਨਸ਼ਾ ਪੱਤਾ ਕੋਈ ਨਹੀਂ ਗਾ, ਜੇ ਹੈ ਮਾਂ ਪੁੱਤ ਵਾ, ਹੈ ਬੀਬੇ ਆ ਦੋਵੇਂ, ਕਿ ਮਾਂ ਨੇ ਵੀ ਕਦੀ ਕਿਸੇ ਨਾਲ ਦੇ ਪਿੰਡ ਚੰਗੀ ਮਾੜੀ ਨਹੀਂ ਕੀਤੀ ਕਿਸੇ ਨਾਲ।
ਚਲੋ। ਚੰਗਾ ਹੀ ਆ ਨਾ, ਆਦਮੀ ਸਿਰ ਤੇ ਨਹੀਂ ਤੇ ਫਿਰ ਵਿਚਾਰੀ ਨੇ ਕਰਨਾ ਕੀ ਹੈਗਾ, ਆਪਣਾ ਬੱਚਾ ਪਾਲਿਆ ਵਾ।
ਆਹੋ। ਆਹੋ, ਬਸ ਬਸ।
ਹੂੰ ਹੂੰ।
ਨਾਲੇ ਇਹ ਵੀ ਚਾਹੁੰਦੀ ਕਿ ਮੇਰੀ ਨਨਾਣ ਕੋਈ ਨਾ ਹੀ ਹੋਵੇ।
ਆਹ ਤੂੰ ਹੋਰ ਕੱਲਾ ਹੈਗਾ ਵਾ, ਵਧੀਆ ਵਾ ਕਿ।
ਇਹ ਇਹ ਸੁਖਣਾ ਪੂਰੀ ਹੋ ਗਈ ਇਹਦੀ।
ਆਹੋ, ਉਹ ਤਾਂ ਹੈ ਮੰਮੀ, ਕੁੜੀ ਜਿਹੜੀ ਕਰਮਾਂ ਵਾਲੀ, ਜਿਹੜੀ ਗੱਲ ਮੂੰਹ ਕਹਿੰਦੀ ਉਹਦੀ ਪੂਰੀ ਹੋ ਜਾਂਦੀ ਹੈ।
ਚਲੋ, ਆਪਾਂ ਆਪਣੇ ਕਰਮ ਤੇ
ਹਾਂ।
ਆਹੋ, ਇਹ ਆ ਕਿ ਚਲੋ ਤੁਹਾਡੇ ਹਿਸਾਬ ਨਾਲ ਸਭ ਕੁਝ ਵਧੀਆ ਹੀ ਆ।
ਸੰਜੋਗ।
ਨਹੀਂ, ਵਧੀਆ ਵਧੀਆ ਆ ਗਏ।
ਤੇ ਤੁਸੀਂ ਮੰਮੀ ਨੂੰ ਪੁੱਛ ਲਓ ਸੁੱਖ ਨੂੰ ਇੱਕ ਵਾਰੀ ਕਿ ਉਹ ਕੀ ਆਂਦੀ ਆ।
ਅੱਛਾ।
ਨਹੀਂ, ਜਿਹਨ- ਜਿਹਨੂੰ ਪੁੱਛਿਆ ਬੰਦਾ ਆਪਣਾ ਹੀ ਆ।
ਆਹੋ, ਮੇਰਾ ਯਾਰ ਆ ਯਾਰ ਪੱਕਾ, ਮੇਰੇ ਨਾਲ ਪੜਦਾ ਰਿਹਾ ਵਾ, ਡੈਡੀ ਉਹਦਾ ਲੰਬੜਦਾਰ ਵਾ।
ਠੀਕ।
ਝੂਠ ਝਾਟ ਨੀ ਗਾ।
ਹੂੰ।
ਨਹੀਂ ਨਹੀਂ, ਉਹ ਆਂਦਾ ਪੂਰੀ ਗਰੰਟੀ, ਬਹੁਤੀ ਗੱਲ ਤਾਂ ਨਾ ਪਟਵਾਰੀ ਕੋਲ ਚੱਲ ਚੱਲਾਂਗੇ,
ਹਾਂ ਹਾਂ।
ਨਹੀਂ, ਉਹਨੂੰ ਪਿੰਡ ਦਾ ਪਤਾ ਪਤਾ ਹੀ ਹੋਣਾ ਹੈ।
ਪਿੰਡ 'ਚ ਰਹਿੰਦਾ ਵਾ ਉਹ, ਕੋਈ ਗੱਲ ਹੀ ਨਹੀਂ।
ਹੂੰ।
ਬਾਕੀ ਫਿਰ ਵੀ ਜੇ ਤੈਨੂੰ ਕੋਈ ਸ਼ੱਕ ਵਾ ਤਾਂ ਤੂੰ ਹੀ ਕਰ ਲੈ ਪੁੱਛ ਕੇ ਕੋਈ ਉੱਥੋਂ ਲੱਗ ਜਾਗੋ।
ਨਹੀਂ, ਸ਼ੱਕ ਕਾਹਦਾ, ਤੁਹਾਡੀ ਭੈਣ ਉਨੀ ਹੈ ਜਿੰਨੀ ਮੇਰੀ ਆ ਕਿ।
ਆਹੋ, ਇਹ ਆ ਕਿ ਬਾਕੀ ਆਂਦਾ ਕਿ ਸਭ ਕੁਝ ਵਧੀਆ ਵਾ, ਤੇ ਪੈਲੀ ਨੀ ਗਾ ਆਪ ਹੁੰਦਾ, ਪੈਲੀ ਠੇਕੇ ਦੇ ਚਾਚਿਆਂ ਕੋਈ ਆ, ਤੇ ਉਹਨੇ ਵਾਹੀ ਵੂਈ ਆਂਦੇ ਆਪ ਨੀ ਕੀ ਕਰਨੀ, ਉਹਨੇ ਕਰਨੀ ਆ ਨੌਕਰੀ।
ਹੂੰ।
ਆਹੋ, ਆਹ ਦੱਸ ਦੇ ਇਦਾਂ।
ਚੱਲ ਨੌਕਰੀ ਨਾ ਵੀ ਮਿਲੇ, ਠੇਕਾ ਬਥੇਰਾ ਅੱਜ ਕੱਲ।
ਆਹ ਤੇ ਹੋਰ।
ਹੂੰ।
ਠੀਕ ਹੈ।
ਬਾਕੀ ਚੱਲ ਜ਼ਮੀਨ ਤੇ ਚਾਰ ਸਿਆੜ ਹੈਗੀ ਆ।
ਚਲੋ ਹੈਗੀ ਆ ਜ਼ਮੀਨ, ਇੰਨੀ ਆਉਂਦੀ ਕਿਹਨੂੰ ਆ?
ਇੰਨੀਆਂ ਦੇ ਹੈਗੀ ਆ, ਹਲੇ ਖਰੀ ਆ ਜਿਹੜੀ।
ਅੱਜ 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 ਕੱਲ ਨਹੀਂ ਇੰਨੀ ਆਉਂਦੀ ਇੰਨੀ।
ਆ ਆਉਂਦਾ ਹੀ ਨਹੀਂ ਕਿ ਕਿਸੇ ਨੂੰ ਪੈਲੀ ਇੰਨੀ ਤੇ।
ਹੂੰ ਹੂੰ
ਇੰਨੀ ਦਾ ਠੇਕਾ ਪੰਜ ਛੇ ਲੱਖ ਬਣ ਜਾਂਦਾ ਸਾਲ ਦਾ।
ਬਣ ਜਾਂਦਾ ਬਣ ਉਹਨਾਂ ਨੂੰ ਕੀ ਲੋੜ ਆ?
ਆਹ ਤੇ ਹੋਰ, ਆਹ ਜੇ ਬੰਦਾ ਵਰਤਣ ਵਾਲਾ ਤਾਂ ਬਥੇਰੇ ਪੈਸੇ ਹੁੰਦੇ ਆ।
ਹੂੰ।
ਆਹੋ, ਉਹਨਾਂ ਨੂੰ ਕੀ ਲੋੜ ਆ ਬਾਪ ਵਾਈ ਕਰਨ ਦੀ?
ਹੂੰ ਹੂੰ
ਨਾ ਨੌਕਰੀ ਦੀ ਵੀ ਲੋੜ ਨਹੀਂ ਏਡੀ।
ਆਹੋ।
ਚਲੋ ਨੌਕਰੀ ਵੀ ਨਾਲ ਵੀ ਹੋ ਚਾਹੀਦੀ
ਆਹ ਚੱਲ
ਉਹ ਤਾਂ
ਆ।
ਮਿਲ ਜੂ, ਚੰਗੀ ਗੱਲ ਆ।
ਉਹ ਲਾਈ ਦੀ ਆ।
ਇਹਨੂੰ ਨਾ ਆਪ ਹੀ ਫੋਨ ਲਾ ਕੇ ਮੈਂ ਨਾ ਕਰਦੀ ਆ ਕਿ ਮੈਂ ਨਹੀਂ ਤੇਰੇ ਨਾਲ ਵਿਆਹ ਕਰਾਉਣਾ। ਇਧਰੋਂ ਤੇ ਮੈਂ ਬਲੌਗ 'ਚ ਪਾਇਆ, ਉਹਦੇ ਕੋਲ ਕਿਹੜਾ ਲੱਗਣਾ। ਚੁੱਕ ਲਾ ਫੋਨ ਕਿ ਅੱਗੇ ਤੇ ਇੱਕ ਬੈਲ ਤੇ ਚੁੱਕ ਲੈਂਦਾ। ਹੈਲੋ, ਆਹੋ, ਬਹੁਤ ਤੇਰੀ ਯਾਦ ਮੈਨੂੰ ਸਤਾਉਣ ਡਈ ਨਾ, ਜਿਹੜਾ ਮੈਂ ਤੈਨੂੰ ਫੋਨ ਲਾਉਣਾ ਸੀ। ਰਿਸ਼ਤੇ ਰੁਸ਼ਤੇ ਦਾ ਤਾਂ ਮੈਨੂੰ ਇਹਨਾਂ ਦਾ ਤੇ ਪਤਾ ਨਹੀਂ ਉਹ ਘਰਦਿਆਂ ਦਾ, ਪਰ ਮੇਰੇ ਵੱਲੋਂ ਹੁਣ ਤੈਨੂੰ ਨਾ ਹੀ ਉਹ ਸਿੱਧੀ। ਕੀ ਮਤਲਬ ਤੈਨੂੰ ਨਹੀਂ ਦੇਖਣ ਡਿਆ ਵੀ ਮੈਂ ਤੈਨੂੰ ਕਿਹੜੀ ਗੱਲੋਂ ਨਾ ਕਰਨ ਡਈ ਆਂ? ਜਿਹੜਾ ਬੰਦਾ ਮੇਰੀ ਹੋਣੀ ਨਹੀਂ ਇੱਜ਼ਤ ਕਰਨ ਡਿਆ, ਉਹਨੇ ਵਿਆਹ ਤੋਂ ਬਾਅਦ ਮੈਨੂੰ ਸਵਾਹ ਇੱਜ਼ਤ ਦੇਣੀ ਹੈ? ਇੱਜ਼ਤ ਇਹੀ ਭਰੇ ਬਾਜ਼ਾਰ ਵਿੱਚ ਤੂੰ ਮੇਰੀ ਬਾਂਹ ਫੜ ਕੇ ਕਿੱਦਾਂ ਮੈਨੂੰ ਹੈ ਤੇ ਬੇਇੱਜ਼ਤ ਕਰਨ ਡਿਆ ਸੀ, ਮੇਰੀ ਇੰਨੀ ਤੂੰ ਬੇਇੱਜ਼ਤੀ ਕੀਤੀ, ਇਹਦੇ ਤੋਂ ਵੀ ਹੋਰ ਕੋਈ ਗੱਲ ਪਰੇ ਰਹਿ ਗਈ ਹੈ? ਅੱਛਾ, ਇਹ ਨਾਰਮਲ ਹੀ ਤੇਰੇ ਵਾਸਤੇ, ਪਰ ਮੇਰੇ ਲਈ ਨਾਰਮਲ ਨਹੀਂ ਹੈ। ਹੁਣ ਭਾਵੇਂ ਘਰ ਦੇ ਰਿਸ਼ਤੇ ਨੂੰ ਹਾਂ ਕਰਨਗੇ ਨਾ, ਹੁਣ ਮੈਂ ਨਾ ਕਰਨੀ ਵੀ ਮੈਂ ਇੱਥੇ ਵਿਆਹ ਨਹੀਂ ਕਰਾਉਣਾ, ਭਾਵੇਂ ਮੈਨੂੰ ਹੋਰ ਜਿੱਥੇ ਮਰਜ਼ੀ ਅੰਨੇ ਗਾਣੇ ਨਾਲ ਵਿਆਹ ਦੋ, ਪਰ ਤੇਰੇ ਨਾਲ ਨਹੀਂ ਮੈਂ ਵਿਆਹ ਕਰਾਂਦੀ ਹੁਣ। ਕਿਹਨੂੰ ਮਾਰੂੰਗਾ ਤੂੰ, ਕਿਹਨੂੰ ਹੱਥ ਲਾਊਂਗਾ? ਅੱਛਾ, ਮੇਰੇ ਭਰਾਵਾਂ ਤੱਕ ਆਈ ਤੇ ਸਹੀ, ਤੈਨੂੰ ਮੈਂ ਦੱਸੂੰਗੀ ਨਾ ਫਿਰ। ਅੱਗੇ ਤਾਂ ਗੱਲ ਮੇਰੇ ਤੱਕ ਹੀ, ਹੁਣ ਤੂੰ ਮੇਰੇ ਭਰਾਵਾਂ ਨੂੰ ਵਿੱਚ ਇਨਵੋਲਵ ਨਾ ਕਰ, ਮੈਂ ਤੈਨੂੰ ਦੱਸਣ ਡਈ ਆਂ। ਆਹੋ, ਮੇਰੇ ਘਰ ਦੇ ਘਰ ਵਾ, ਨਹੀਂ ਖੋਣ ਡੇ ਫੋਨ। ਕਿਉਂ, ਤੈਨੂੰ ਕੀ ਪ੍ਰੋਬਲਮ ਹੁਣ ਮੇਰੇ ਤੋਂ? ਅੱਛਾ, ਅੱਗੇ ਮੈਂ ਝੂਠ ਬੋਲਦੀ ਸੀ, ਮਤਲਬ ਕਿ ਮੇਰੇ ਘਰ ਤੇ ਮੇਰੇ ਕੋਲ ਫੋਨ ਖੋਹ ਲਿਆ ਉਹਨਾਂ ਨੇ ਜਾਂ ਫੋਨ ਨਹੀਂ ਲਾਉਣ ਦਿੰਦੇ। ਫਿਰ ਤੈਨੂੰ ਤੇ ਮੇਰੇ ਤੇ ਯਕੀਨ ਹੀ ਨਹੀਂ ਹੈਗਾ, ਤੇ ਤੂੰ ਫਿਰ ਕੱਲ ਨਾ ਅ- ਅੱਛਾ, ਕੱਲ ਨੂੰ ਕੀ ਫਿਰ ਮੇਰੇ ਨਾਲ ਪੂਰੀਆਂ ਪਾਉਂਗਾ ਤੂੰ?
ਜੇ ਹਾਂ ਗੱਲ ਆ ਨਾ, ਫਿਰ ਫਿਰ ਮੈਂ ਤੈਨੂੰ ਮਰ ਕੇ ਵਿਖਾਉਂਦੀ ਆ। ਤੂੰ ਕੀ ਮਰਨਾ, ਮੈਂ ਮਰ ਕੇ ਵਿਖਾਉਂਗੀ ਫਿਰ ਤੈਨੂੰ। ਘਰਦਿਆਂ ਤੇ ਵੀ ਨਹੀਂ ਮੇਰਾ ਤੇ ਇਲਜ਼ਾਮ ਆਊਗਾ ਤੇ ਨਾ ਮੈਂ ਤੇਰਾ ਹੀ ਦੱਸ ਕੇ ਜਾਊਂਗੀ ਫਿਰ ਹੁਣ ਘਰਦਿਆਂ ਨੂੰ। ਤੂੰ ਸਤਾਇਆ ਹੀ ਬੜਾ ਮੈਨੂੰ। ਬੂਹਾ ਬੰਦ ਕੀਤਾ ਹੀ ਮੈਂ। ਜੇ ਉੱਥੇ ਮੇਰੀ ਭਾਬੀ ਵੇਖ ਲੈਂਦੀ ਬਾਈ ਚਾਂਸ ਤੇ ਕਿੰਨਾ ਖਲਾਰਾ ਪੈਣਾ, ਕਿੰਨੇ ਆਂਢ ਗੁਆਂਢ ਵਾਲਾ ਵੀ ਕੋਈ ਨਾ ਕੋਈ ਜਾਣ ਪਛਾਣ ਦਾ ਲੰਘਿਆ ਹੀ ਹੋਊਗਾ। ਕੀ ਗੱਲ, ਮੇਰੇ ਘਰਦਿਆਂ ਨੂੰ ਨਹੀਂ ਦੱਸਣਗੇ ਵੀ ਤੁਹਾਡੀ ਕੁੜੀ ਤਾਂ ਬਾਜ਼ਾਰ 'ਚ ਕਿਸੇ ਲਾਗੇ ਖਲੋਤੀ? ਤੈਨੂੰ ਤਾਂ ਮੈਂ ਚੰਗਾ ਹੀ ਬੜਾ ਸਮਝਿਆ ਸੀ। ਸਹੀ ਗੱਲ ਸੀ ਤੇਰੇ ਯਾਰ ਦੋਸਤ ਬਾਕੀ ਵੀ, ਮੈਨੂੰ ਮਨਪ੍ਰੀਤ ਵੀ ਸਹੀ ਕਹਿੰਦੀ ਸੀ ਤੇਰੇ ਵੱਲੋਂ ਵੀ ਤੂੰ ਮੁੰਡਾ ਨਹੀਂ ਸਹੀ ਹੈਗਾ। ਫਿਰ ਜਿਹਨੂੰ ਇਹ ਕੁੜੀ ਦੀ ਇੱਜ਼ਤ ਹੀ ਨਹੀਂ ਕਰਨੀ ਆਉਂਦੀ, ਉਹ ਕਾਹਦਾ ਸਹੀ ਹੋਊਗਾ? ਚੰਗਾ ਹੋਇਆ ਰੱਬ ਨੇ ਤੇਰੇ ਕੋਲੋਂ ਤੇਰੀ ਭੈਣ ਪਹਿਲਾਂ ਹੀ ਖੋਲੀ, ਨਹੀਂ ਤਾਂ ਤੂੰ ਤੇ ਉਹਦੀ ਇੱਜ਼ਤ ਵੀ ਨਹੀਂ ਕਰਿਆ ਕਰਨੀ। ਤੂੰ ਮੇਰੇ ਭਰਾਵਾਂ ਵੱਲ ਜਾ ਸਕਦਾ ਤਾਂ ਕੀ ਗੱਲ ਮੈਂ ਤੇਰੀ ਭੈਣ ਵੱਲ ਵੀ ਨਹੀਂ ਜਾ ਸਕਦੀ? ਮੈਂ ਤੈਨੂੰ ਮਾੜਾ ਵੀ ਨਹੀਂ ਕਿਹਾ, ਮੈਂ ਤੇ ਇਹ ਕਿਹਾ ਵੀ ਚੰਗਾ ਹੋਇਆ ਉਹ ਖੋਲੀ ਰੱਬ ਨੇ ਤੇਰੇ ਕੋਲੋਂ।
ਤੇ ਕੁੜੀ ਸੌਖੀ ਰਹਿਣੀ ਚਾਹੀਦੀ ਸਾਨੂੰ ਕੀ।
ਆਹ ਤੇ ਹੋਰ ਜੇ ਕੁੜੀ ਸੌਖੀ ਮੰਮੀ ਤੇ ਸਮਝਣਾ ਕਿ ਜਾਗੀ ਸੌਖਾ ਡਿਆ ਤੇ।
ਹੂੰ।
ਆਹੋ, ਆਂਦੇ ਵੀ ਧੀ ਸੌਖੀ ਤੇ ਕੁੱਲ ਸੌਖੀ।
ਬਸ ਬਸ।
ਜੇ ਉਹ ਸੌਖੇ ਤੇ ਵਿਆਹ ਵੀ ਚੰਗਾ ਕਰਨਾ ਪੈਣਾ ਸਾਨੂੰ।
ਉਹ ਚੱਲ ਯਾਰ ਵਿਆਹ ਤਾਂ ਕਰਾਂਗੇ, ਵਿਆਹ ਕਿਹੜੀ ਗੱਲ ਵਾ, ਹੁਣ ਵਿਚੋਲੇ ਨੂੰ ਪੁੱਛ ਲੈਣਾ ਕਿ ਉਹਨਾਂ ਦੀ ਕੋਈ ਡਿਮਾਂਡ ਹੈਗੀ ਕਿ ਨਹੀਂ ਹੈਗੀ।
ਆਹੋ, ਕੀ ਪਤਾ।
ਹਾਂ
ਤੇ ਜੇ ਹੁਣ ਕੱਲ ਨੂੰ ਆਖਣੀ ਗੱਡੀ ਦੇ ਦੋ ਤੇ ਇਹ ਤਾਂ ਨਹੀਂ ਗੱਲ ਬਣਨੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸ ਦਿੰਦਾ ਹੁਣੀ।
ਨਹੀਂ, ਗੱਡੀ ਗੁੱਡੀ ਕਿੱਥੇ ਦੇਣੀ ਹੂੰ।
ਠੀਕ ਆ ਨਾ, ਕਿ ਇਹ ਕਿ ਜਿੰਨੇ ਕੁ ਜੋਗੇ ਹੈਗਾ ਹੈਗੇ ਆ ਉਹਨਾਂ ਕੁ ਕਰਾਂਗੇ ਦਾ।
ਹਾਂ ਕੀ ਆਪਾਂ ਕਰਾਂਗੇ।
ਤੇ ਜੇ ਗੱਡੀ ਲੈਣੀ ਹੈ ਤੇ ਵਿਆਹ ਸਿੰਪਲ ਕਰ ਲੈ, ਗੱਲ ਤੇ ਹੀ ਆ।
ਉਹ ਨਹੀਂ ਨਹੀਂ, ਆਪਾਂ ਇਹ ਗੱਲ ਹੀ ਨਹੀਂ ਕਰਨੀ ਗੱਡੀ ਵਾਲੀ।
ਹੂੰ।
ਵਿਚੋਲਿਆਂ ਨੂੰ ਸੱਦਦੇ ਆ, ਉਹਨਾਂ ਨਾਲ ਫੋਨ ਤੇ ਗੱਲ ਕਰ ਲੈਣੇ ਚਾਹੇ ਕਿ ਆਓ ਤੇ ਉਹਨਾਂ ਨਾਲ ਗੱਲ ਛੇੜੋ ਜਿਹੜੀ ਵੀ ਛੇੜਨੀ ਹੈ।
ਨਹੀਂ, ਜੇ ਬਰਾਤ ਤਿੰਨ ਚਾਰ ਸੌ ਬੰਦਾ ਆ ਗਿਆ ਤੇ ਰੋਟੀ ਪਾਣੀ ਖਵਾ ਲੈਣਾ ਹੀ ਪੈਣਾ ਵਾ, ਉਹ ਤੇ ਕਿਸੇ ਨੇ ਸਿਫਤ ਕਰਨੀ ਤੇ ਨਹੀਂ ਆ।
ਉਹ ਮੇਰੀ ਸੁਣ ਗੱਲ, ਇਹ ਤੇ ਇਹ ਫਜ਼ੂਲ ਖਰਚੇ ਤਿੰਨ ਚਾਰ ਸੌ ਬੰਦੇ ਨੇ ਖਾ ਕੇ ਚੱਲ ਜਾਣਾ ਵਾ। ਕਿਸੇ ਨੇ ਕਹਿਣਾ ਲੂਣ ਨਹੀਂ ਘੱਟ, ਲੂਣ ਘੱਟ ਸੀ, ਕਿਸੇ ਨੇ ਕਹਿਣਾ ਮਸਾਲਾ ਵੱਧ ਸੀ, ਕਿਸੇ ਨੇ ਕਹਿਣਾ ਆਹ ਦਾਲ ਨਹੀਂ ਚੰਗੀ, ਕਿਸੇ ਨੇ ਸਬਜ਼ੀ ਨਹੀਂ
ਹਾਂ ਤੇ
ਹਾਂ ਤੇ ਧੀ ਵਾਲੇ ਦੀ ਕੁਰਕੀ ਹੋ ਜਾਂਦੀ ਆ।
ਚੰਗੀ। ਉਹ ਜਿਹੜਾ ਪੰਜ ਸੱਤ ਲੱਖ ਰੁਪਈਆ ਉਹ ਰੋਟੀ ਤੇ ਲਾਉਣਾ ਨਾ।
ਹਾਂ
ਉਹ ਕਹਿਣਾ ਮੈਂ ਗੱਡੀ ਦੇ ਦਾਂਗੇ।
ਚੱਲ ਵੇਖ ਲਾਂਗੇ,
ਹਾਂ,
ਅਜੇ ਪਹਿਲੋਂ ਨਾ ਨਾ ਤੁਸੀਂ ਗੱਡੀ ਗੁੱਡੀ ਕਰੋ।
ਪਹਿਲੋਂ ਨਹੀਂ ਆਪਾਂ ਗੱਲ ਕਰਨੀ, ਆਪਾਂ ਵੇਖਾਂਗੇ ਜਿੰਨੇ ਕੁ ਜੋਗੇ ਹੈਗੇ ਕਰਾਂਗੇ।
ਹਾਂ
ਚਲੋ ਉਹਦੀ ਕੁੜੀ ਨੂੰ ਪੁੱਛੋ ਪਹਿਲਾਂ, ਠੀਕ ਹੈ।
ਆ ਕੁੜੀ ਨੂੰ ਮੰਮੀ ਤੁਸੀਂ ਪੁੱਛੋ,
ਹੂੰ।
ਕੁੜੀ ਨੂੰ ਪੁੱਛ ਲੈਨੇ ਆ ਤਾਂ ਵਿਚੋਲਿਆਂ ਨੂੰ ਸੱਦ ਲਓ ਘਰ ਬਾਲ ਕੇ ਤੇ ਫੇਰ ਗੱਲ ਕਰੋ, ਫੋਨਾਂ ਫਾਨਾਂ ਤੇ ਨਹੀਂ ਕੋਈ ਗੱਲ ਹੈਗੀ।
ਕੋਈ ਨਹੀਂ ਸੱਦ ਲੈਣੇ ਵਿਚੋਲਿਆਂ ਨੂੰ ਵੀ, ਆ ਸੱਦ ਲੈਣੇ ਕੋਈ ਨੀ।
ਚਲੋ ਕਰੋ ਮਾਂ ਪਿਓ ਸਲਾਹ ਫਿਰ ਤੁਸੀਂ।
ਚੱਲ ਸਲਾਹ ਕਾਹਦੀ ਕਰਨੀ ਆ, ਜਾਓ ਮੰਮੀ ਤੁਸੀਂ ਪੁੱਛੋ ਉਹਨੂੰ
ਹੂੰ। ਹੂੰ।
ਤੇ ਜੇ ਕੋਈ ਮਨ 'ਚ ਕੋਈ ਗੱਲ ਹੈ ਕਿ ਦੱਸ ਦੇ ਹੁਣੇ।
ਸੁੱਖ, ਸੁੱਖ, ਬੂਹਾ ਖੋਲ।